ਬਣ। ਕਹਿੰਦੇ ਕੋਈ ਵਿਅਕਤੀ ਗੌਤਮ ਬੁੱਧ ਜੀ ਦੇ ਪਾਸ ਆ ਗਿਆ, ਆ ਕੇ ਕਹਿੰਦਾ ਜੀ ਮੈਂ ਤੁਹਾਡੇ ਵਰਗਾ ਬਣਨਾ ਚਾਹੁੰਦਾ ਹਾਂ। ਉਹਦੀ ਸੋਚ ਤੇ ਬਹੁਤ ਵਧੀਆ ਹੈ ਵੀ ਚੰਗੇ ਬੰਦੇ ਵਰਗਾ ਬਣਨਾ ਚੰਗੀ ਗੱਲ ਹੈ, ਬਹੁਤ ਵਧੀਆ ਗੱਲ ਹੈ। ਪਰ ਅੱਗੋਂ ਉਹਨਾਂ ਨੇ ਜਵਾਬ ਕੀ ਦਿੱਤਾ? ਉਹ ਕਹਿਣ ਲੱਗੇ ਕਿ ਨਹੀਂ, ਤੂੰ ਮੇਰੇ ਵਰਗਾ ਨਹੀਂ ਬਣ ਸਕਦਾ। ਇਸ ਕਰਕੇ ਨਹੀਂ ਕਿ ਮੈਨੂੰ ਹੰਕਾਰ ਹੈ ਕਿ ਮੈਂ ਬਹੁਤ ਉੱਚਾ ਹਾਂ, ਨਾ, ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਕਰਤਾਰ ਨੇ, ਪ੍ਰਮਾਤਮਾ ਨੇ, ਕੁਦਰਤ ਨੇ ਜੈਸਾ ਤੈਨੂੰ ਬਣਾਇਆ ਵੈਸਾ ਮੈਨੂੰ ਨਹੀਂ ਬਣਾਇਆ, ਔਰ ਜੈਸਾ ਮੈਨੂੰ ਬਣਾਇਆ ਵੈਸਾ ਤੈਨੂੰ ਨਹੀਂ ਬਣਾਇਆ। ਮੈਂ ਇੱਕ ਤੈਨੂੰ ਸਲਾਹ ਦਿਆਂ, ਤੂੰ ਆਪਣਾ ਸਮਾਂ ਬਰਬਾਦ ਨਾ ਕਰ ਮੇਰੇ ਤਰ੍ਹਾਂ ਬਣਨ 'ਚ, ਬਲਕਿ ਤੂੰ ਆਪਣਾ ਸਮਾਂ ਲਗਾ ਜੈਸਾ ਤੂੰ ਹੈ ਵੈਸਾ ਬਣ, ਜੈਸਾ ਤੂੰ ਹੈ ਵੈਸਾ ਬਣ, ਜੈਸਾ ਕਾਦਰ ਨੇ ਤੈਨੂੰ ਬਣਾਇਆ ਵੈਸਾ ਬਣ, ਜੈਸਾ ਕੁਦਰਤ ਨੇ ਤੈਨੂੰ ਬਣਾਇਆ ਵੈਸਾ ਬਣ। ਤੂੰ ਮੇਰੇ ਤਰ੍ਹਾਂ ਕਿਉਂ ਬਣਨਾ ਹੈ? ਕੁਦਰਤ ਨੇ ਸਭ ਨੂੰ ਭਿੰਨ ਭਿੰਨ ਬਣਾਇਆ ਹੈ। ਪਤੀ ਪਤਨੀ ਦਾ ਝਗੜਾ ਹੀ ਇਹ ਹੈ, ਦੂਜਾ ਤੀਜਾ ਝਗੜਾ ਹੀ ਕੋਈ ਨਹੀਂ, ਝਗੜਾ ਹੀ ਇਹ ਹੈ। ਪਤੀ ਚਾਹੁੰਦਾ ਹੈ ਕਿ ਪਤਨੀ ਮੇਰੇ ਵਰਗੀ ਬਣ ਜਾਏ। ਹੁਣ ਪਤਨੀ ਦਾ ਵੀ ਪੂਰਾ ਜ਼ੋਰ ਲੱਗਾ ਹੁੰਦਾ, ਕਹਿੰਦੀ ਕਿ ਕਿਵੇਂ ਤੈਨੂੰ ਆਪਣੇ ਵਰਗਾ ਬਣਾਉਂਗੀ। ਉਹ ਹੁਣ ਦੋਵੇਂ ਇਸੇ ਚੱਕਰ 'ਚ ਹੀ ਰਹਿੰਦੇ ਨੇ, ਇੱਕ ਦੂਜੇ ਨੂੰ ਬਦਲਣ ਦੇ 'ਚ। ਐਸਾ ਹੀ ਹੁੰਦਾ। ਪੱਚੀ ਸਾਲ, ਤੀਹ ਸਾਲ, ਪੰਜਾਹ ਸਾਲ ਬਸ ਇਸੇ ਚੱਕਰ 'ਚ ਹੀ ਲੱਗੇ ਫਿਰਦੇ ਨੇ। ਪਰ ਉਹਨਾਂ ਨੂੰ ਸਮਝ ਨਹੀਂ ਲੱਗਦੀ, ਇਹ ਛੋਟੀ ਜਿਹੀ ਗੱਲ ਸਮਝ ਨਹੀਂ ਪੈਂਦੀ ਕਿ ਨਹੀਂ, ਜੈਸਾ ਇਹ ਹੈ ਵੈਸਾ ਹੀ ਮੈਨੂੰ ਭਲਾ ਲੱਗਦਾ ਹੈ। ਇੰਨੀ ਛੋਟੀ ਜਿਹੀ ਗੱਲ ਸਮਝ ਪੈ ਜਾਏ। ਜਿੱਥੇ ਪਿਆਰ ਹੈ, ਜਿੱਥੇ ਪ੍ਰੇਮ ਹੈ, ਮੈਂ ਕਈ ਵਾਰੀ ਬੇਨਤੀ ਕਰਦਾ ਹੁੰਦਾ ਕਿ ਕੋਈ ਵੀ ਬੰਦਾ ਪੂਰਾ ਨਹੀਂ, ਕੋਈ ਵੀ ਬੰਦਾ ਪੂਰਾ ਨਹੀਂ। ਮੈਂ ਅੱਜ ਸੁਣ ਰਿਹਾ ਸੀ ਕਿਸੇ ਸੱਜਣ ਨੂੰ, ਬੜੀ ਪਿਆਰੀ ਗੱਲ ਕਹਿ ਰਿਹਾ ਸੀ, ਕਹਿੰਦਾ ਕਿ ਤੁਸੀਂ ਸਾਰੇ ਫਰੂਟ ਖਾਂਦੇ ਹੋ, ਫਲ ਫਰੂਟ ਆਪਾਂ ਖਾਂਦੇ ਹਾਂ, ਕੋਈ ਇੱਕ ਫਲ ਐਸਾ ਦੱਸੋ ਜਿਹਨੂੰ ਤੁਸੀਂ ਪੂਰੇ ਨੂੰ ਖਾ ਲੈਂਦੇ ਹੋ। ਕੋਈ ਹੈ ਐਸਾ ਫਲ ਵੀ ਪੂਰੇ ਦਾ ਪੂਰਾ ਤੁਸੀਂ ਖਾ ਲਓ? ਕੋਈ ਵੀ ਫਲ ਐਸਾ ਨਹੀਂ ਹੈ। ਹਰੇਕ ਫਲ ਜਿਹੜਾ ਹੈ ਉਹਨੂੰ ਕੁਝ ਹਿੱਸਾ ਉਹਦਾ ਤੁਹਾਨੂੰ ਕੱਟ ਕੇ ਸੁੱਟਣਾ ਪੈਂਦਾ ਹੈ, ਉਹਦੀ ਛਿੱਲੜ ਤੁਹਾਨੂੰ ਲਾਹਣੀ ਪੈਂਦੀ ਹੈ। ਅਗਰ ਛਿੱਲੜ ਨਹੀਂ ਹੈ ਤੇ ਘੱਟ ਤੋਂ ਘੱਟ ਉਹਦੇ ਬੀਜ ਨੇ, ਉਹ ਤੁਹਾਨੂੰ ਬਾਹਰ ਕੱਢਣੇ ਪੈਂਦੇ ਨੇ।
ਪੂਰਾ ਨਹੀਂ। ਇਸੇ ਤਰ੍ਹਾਂ ਹੀ ਸਮਝੋ ਤੁਸੀਂ, ਕੋਈ ਇਨਸਾਨ ਤੁਹਾਡੇ ਨਾਲ ਜੁੜਿਆ ਹੈ, ਤੁਹਾਨੂੰ ਲੱਗਦਾ ਹੈ ਪੂਰਾ ਪਰਫੈਕਟ ਹੋਣਾ ਚਾਹੀਦਾ ਹੈ, ਪੂਰਾ ਹੋਣਾ ਚਾਹੀਦਾ ਹੈ। ਪੂਰਾ ਨਹੀਂ ਤੇ ਚਲੋ ਮੈਂ ਇਹਨੂੰ ਪੂਰਾ ਬਣਾਵਾਂਗਾ, ਮੈਂ ਮਿਹਨਤ ਕਰਾਂਗਾ। ਪਰ ਉਹ ਭਲੇ ਨੂੰ ਇਹ ਨਹੀਂ ਪਤਾ ਵੀ ਪੂਰਾ ਉਹਨੂੰ ਨਹੀਂ ਬਣਾਇਆ ਜਾ ਸਕਦਾ, ਤੂੰ ਖੁਦ ਪੂਰਾ ਹੋ ਸਕਦਾ ਹੈ। ਖੁਦ ਯਤਨ ਕਰ, ਮੈਂ ਆਪਣੇ ਆਪ ਨੂੰ ਪੂਰਾ ਬਣਾ ਲਾਂ। ਅਸਲ 'ਚ ਕੀ ਹੁੰਦਾ ਹੈ, ਕੋਈ ਵੀ ਇਨਸਾਨ ਪੂਰਾ ਨਹੀਂ। ਜਿਹੜਾ ਬੰਦਾ ਤੁਹਾਡੇ ਨਾਲ ਜੁੜਿਆ ਹੈ, ਉਹ ਤੁਹਾਡਾ ਮਿੱਤਰ ਹੈ, ਸੱਜਣ ਹੈ, ਪਿਆਰਾ ਹੈ, ਤੁਹਾਡਾ ਪਤੀ ਹੈ, ਪਤਨੀ, ਜੀਵਨ ਸਾਥੀ ਹੈ, ਉਹਦੇ ਕੋਲ ਬਹੁਤੇ ਗੁਣ ਨੇ। ਗੁਣ ਹਰ ਬੰਦੇ ਨੂੰ ਚੰਗੇ ਲੱਗਦੇ ਨੇ। ਕੋਈ ਐਸਾ ਬੰਦਾ ਹੈ ਜਿਹੜਾ ਕਹੇ ਨਹੀਂ ਵੀ ਗੁਣ ਮੈਨੂੰ ਨਹੀਂ ਚੰਗੇ ਲੱਗਦੇ? ਗੁਣ ਸਭ ਨੂੰ ਚੰਗੇ ਲੱਗਦੇ। ਆਪਾਂ ਇਹ ਇੱਛਾ ਰੱਖਦੇ ਹਾਂ ਵੀ ਮੇਰੇ ਜੀਵਨ ਸਾਥੀ 'ਚ ਆਹ ਚੰਗੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ, ਆਹ ਗੁਣ ਹੋਣ ਨਾ ਹੈਣ, ਬਹੁਤੇ ਗੁਣ ਨੇ, ਪਰ ਹੁਣ ਕਰੇ ਕੀ, ਜਿਹੜੇ ਉਹਦੇ ਔਗਣ ਨੇ ਉਹ ਕਿੱਥੇ ਰੱਖ ਆਵੇ? ਜੇਕਰ ਉਹ ਗੁਣ ਲੈ ਕੇ ਆਏਗਾ ਤੇ ਔਗਣ ਵੀ ਉਹਦੇ ਨਾਲ ਹੀ ਆਉਣਗੇ। ਹੁਣ ਫਲ ਹੈ ਉਹ ਗਿਟਕ ਕਿੱਥੇ ਸੱਟ ਆਵੇ, ਗਿਟਕ ਵੀ ਉਹਦੇ ਨਾਲ ਆਵੇਗੀ। ਜਿਹੜਾ ਤੁਹਾਡੇ ਨਾਲ ਜੁੜਿਆ ਸੱਜਣ ਹੈ, ਉਹਦੇ ਗੁਣ, ਉਹਦੇ ਔਗਣ ਤੁਹਾਨੂੰ ਦੋਵੇਂ ਪ੍ਰਵਾਨ ਕਰਨੇ ਪੈਣਗੇ। ਜੇਕਰ ਤੁਸੀਂ ਚਾਹੋ ਵੀ ਬਸ ਗੁਣ ਗੁਣ ਤੇ ਮੈਂ ਮੈਨੂੰ ਚੰਗੇ ਲੱਗਦੇ, ਆਹ ਤੇਰੀ ਆਦਤ ਨਹੀਂ ਮੈਨੂੰ ਚੰਗੀ ਲੱਗਦੀ, ਫਿਰ ਝਗੜਾ ਬਣਿਆ ਰਹਿਣਾ, ਫਿਰ ਨਹੀਂ ਗੱਲ ਬਣਨੀ। ਜੇ ਤੁਸੀਂ ਪ੍ਰੇਮ ਕਰਦੇ ਹੋ ਫਿਰ ਤੁਸੀਂ ਇਸ ਗੱਲ ਨੂੰ ਇਸ ਲਈ ਜੇਰਾ ਰੱਖੋ ਵੀ ਕੋਈ ਨਹੀਂ, ਜਿੱਥੇ ਤੇਰੇ ਦਸ ਚੰਗੇ ਗੁਣ ਨੇ ਉੱਥੇ ਇੱਕ ਕਮੀ, ਇੱਕ ਔਗਣ ਜਿਹੜਾ ਉਹ ਵੀ ਮੈਨੂੰ ਪ੍ਰਵਾਨ ਹੈ, ਉਹਨੂੰ ਮੈਂ ਪ੍ਰਵਾਨ ਕਰਦਾ। ਇਹ ਦੋਨਾਂ ਨੂੰ ਕਰਨਾ ਪਏਗਾ। ਇਹ ਨਹੀਂ ਵੀ ਇੱਕ ਕਰ ਲੈ ਦੂਜਾ ਕਹਿਣਾ ਮੈਨੂੰ ਤੇ ਪ੍ਰਵਾਨ ਨਹੀਂ ਹੈ। ਦੋਨਾਂ ਨੂੰ, ਕਿਉਂਕਿ ਦੋਨਾਂ 'ਚ ਕਮੀਆਂ ਨੇ। ਐਸਾ ਤੇ ਨਹੀਂ ਵੀ ਇੱਕ ਪੂਰਾ ਹੈ, ਇੱਕ 'ਚ ਕਮੀਆਂ ਨੇ, ਖਾਮੀਆਂ ਨੇ। ਗੁਰਦੇਵ ਕਹਿੰਦੇ ਬਸ ਇੰਨੀ ਛੋਟੀ ਜਿਹੀ ਗੱਲ ਬੰਦਾ ਸਮਝ ਜਾਏ ਕਿ ਉਸ ਅਕਾਲ ਪੁਰਖ ਨੇ ਸਭ ਨੂੰ ਵੱਖੋ ਵੱਖਰਾ ਸੁਭਾਅ, ਵੱਖੋ ਵੱਖਰੇ ਵਿਚਾਰ, ਵੱਖੋ ਵੱਖਰੀ ਸੋਚ, ਵੱਖੋ ਵੱਖਰੇ ਗੁਣ, ਵੱਖੋ ਵੱਖਰੇ ਔਗਣ ਦਿੱਤੇ ਨੇ। ਉਹਨੇ ਦਿੱਤੇ ਨੇ ਗੁਣ ਵੀ, ਉਹਨੇ ਦਿੱਤੇ ਨੇ ਔਗਣ ਵੀ, ਉਹਨੇ ਵਿਚਾਰ ਦਿੱਤੇ ਨੇ, ਉਹਨੇ ਸੋਚਣੀ ਦਿੱਤੀ, ਉਹਨੇ ਸੁਭਾਅ ਦਿੱਤਾ ਹੈ। ਜੈਸਾ ਉਹਦਾ ਸੁਭਾਅ ਹੈ ਮੈਨੂੰ ਪ੍ਰਵਾਨ ਹੈ, ਬਸ ਝਗੜਾ ਖਤਮ। ਪਰ ਗੱਲ ਇਹ ਹੈ ਕਿ ਮੈਨੂੰ ਉਹਦਾ ਸੁਭਾਅ ਚੰਗਾ ਨਹੀਂ ਲੱਗਦਾ, ਬਦਲਣਾ ਹੈ। ਬਦਲਾਂਗੇ ਕਿਵੇਂ? ਬਦਲ ਨਹੀਂ ਸਕਦੇ।